ਹੈਲੋ ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡਾ ਪੰਜਾਬ ਐਗਜ਼ਾਮ YouTube channel ਤੇ। ਅੱਜ ਅਸੀਂ ਕਰਾਂਗੇ Punjabi grammar ਦਾ ਭਾਗ ਨੌਵਾਂ। ਇਸ ਤੋਂ ਪਹਿਲਾਂ ਅੱਠ ਭਾਗ ਚਾ ਕਰ ਚੁੱਕੇ ਹਾਂ। ਅਗਰ ਕਿਸੇ ਨੇ ਉਹ ਨਹੀਂ ਦੇਖੇ ਤਾਂ ਉਹ ਵੀ ਦੇਖ ਲੈਣਾ, ਸਾਰੇ ਕੁਐਸਚਨ ਬਹੁਤ ਇੰਪੋਰਟੈਂਟ ਨੇ। ਅੱਜ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਪਹਿਲੀ ਵਾਰੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵੀ ਦਬਾ ਲੈਣਾ। ਠੀਕ ਹੈ ਜੀ, ਕਰਦੇ ਹਾਂ ਅੱਜ ਦੇ ਇੰਪੋਰਟੈਂਟ ਕੁਐਸਚਨ। ਪਹਿਲਾ ਕੁਐਸਚਨ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਚੁਣਨਾ ਇਹਨਾਂ ਵਿੱਚੋਂ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੋ ਜਾਏਗਾ ਇਹਨਾਂ ਵਿੱਚੋਂ? ਆਪਣਾ ਆਨਸਰ ਕੀ ਹੋ ਜਾਏਗਾ ਪਹਿਲੇ ਦਾ? ਬੀ, ਇੱਕ ਇੱਕ ਦੁਬਾਰਾ, ਮਤਲਬ ਇਹ ਕਿਹਦੇ ਵਿੱਚ ਆਉਂਦਾ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਵਿੱਚ। ਇਹ ਵੀ ਤੁਸੀਂ ਯਾਦ ਰੱਖਣਾ। ਉਸ ਤੋਂ ਬਾਅਦ ਕੀ ਕਿਹਾ ਗਿਆ? ਜਿਹੜੀ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦਾ ਪੱਕਾ ਯਕੀਨ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਜੋ ਕਿਰਿਆ ਹੈ ਉਹਦੇ ਕੰਮ ਦਾ ਜੋ ਪੱਕਾ ਯਕੀਨ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ, ਨਿਸ਼ਚੈਵਾਚਕ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਆਪਣਾ ਆਨਸਰ ਹੋ ਜਾਏਗਾ ਸੀ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਫਿਰ ਕਹਿੰਦਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਉਹਦੀ ਐਗਜ਼ਾਮਪਲ ਕੀ ਹੋ ਜਾਏਗੀ ਇਹਨਾਂ ਵਿੱਚੋਂ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਦੀ ਐਗਜ਼ਾਮਪਲ ਕੀ ਹੋ ਜਾਏਗੀ? ਆਨਸਰ ਹੋ ਜਾਏਗਾ ਏ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਐਗਜ਼ਾਮਪਲ ਹੈ ਬਿਲਕੁਲ, ਬੇਸ਼ੱਕ ਤੇ ਮਤਲਬ ਆਹ ਸਾਰੇ ਤੁਸੀਂ ਯਾਦ ਰੱਖ ਲੈਣੇ ਨੇ। ਉਸ ਤੋਂ ਬਾਅਦ ਕੀ ਕਹਿੰਦੇ ਨੇ? ਜੇ ਜਿਹੜੇ ਕਿਰਿਆ ਵਿਸ਼ੇਸ਼ਣ ਕਿਰਿਆ ਦੇ ਕੰਮ ਹੋਣ ਜਾਂ ਨਾ ਹੋਣ ਬਾਰੇ ਨਿਰਣਾ ਦੇਣ ਉਸ ਨੂੰ ਕੀ ਕਿਹਾ ਜਾਂਦਾ ਹੈ? ਜਦੋਂ ਕੋਈ ਕਿਰਿਆ ਵਿਸ਼ੇਸ਼ਣ ਦੇ ਜੋ ਕੰਮ ਹੋਣ ਜਾਂ ਨਾ ਹੋਣ ਬਾਰੇ ਦੱਸੇ, ਕੀ ਕਹਾਂਗੇ? ਆਨਸਰ ਹੋ ਜਾਏਗਾ ਬੀ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ। ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਆਪਾਂ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਦੀ ਇੱਕ ਐਗਜ਼ਾਮਪਲ ਕਰਾਂਗੇ। ਇਹਦੇ ਵਿੱਚ ਐਗਜ਼ਾਮਪਲ ਕੀ ਹੋ ਜਾਏਗੀ? ਆਪਣਾ ਆਨਸਰ ਹੋ ਜਾਏਗਾ, ਉਹ ਹੋ ਜਾਏਗਾ ਏ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਦੀ ਆ ਕੀ ਐਗਜ਼ਾਮਪਲ ਹੈ ਨਹੀਂ ਜੀ, ਹਾਂ ਜੀ, ਠੀਕ, ਸੱਤ ਵਚਨ। ਠੀਕ ਹੈ, ਇਹ ਸਾਰੇ ਕਿਹਦੀ ਐਗਜ਼ਾਮਪਲ ਹੈ? ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਦੀ। ਕਰਦੇ ਹਾਂ ਨੈਕਸਟ ਕੁਐਸਚਨ। ਕੀ ਕਹਿੰਦੇ ਨੇ? ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹੁੰਦੀਆਂ ਹਨ? ਕਿਰਿਆ ਵਿਸ਼ੇਸ਼ਣ ਦੀਆਂ ਅਵਸਥਾਵਾਂ ਬਾਰੇ ਪੁੱਛਣਾ ਨੇ, ਕਿੰਨੀਆਂ ਹੁੰਦੀਆਂ ਨੇ? ਆਨਸਰ ਹੋ ਜਾਏਗਾ ਬੀ, ਤਿੰਨ ਅਵਸਥਾਵਾਂ ਹੁੰਦੀਆਂ ਨੇ ਕਿਰਿਆ ਵਿਸ਼ੇਸ਼ਣ ਦੀਆਂ। ਉਹ ਕਿਹੜੀਆਂ ਨੇ? ਉਹਨੂੰ ਸਧਾਰਨ ਅਵਸਥਾ, ਪ੍ਰਸ਼ਾਸਨਿਕ ਅਵਸਥਾ ਔਰ ਯੋਜਕੀ ਅਵਸਥਾ। ਇਹ ਵੀ ਤੁਸੀਂ ਯਾਦ ਰੱਖਣਾ। ਉਸ ਤੋਂ ਬਾਅਦ ਕਹਿੰਦੇ ਨੇ ਸੰਬੰਧਕ ਚੁਣੋ। ਇਹਨਾਂ ਵਿੱਚੋਂ ਸੰਬੰਧਕ ਕੀ ਹੈ, ਕਿਹੜੇ ਨੇ ਜੋ ਇੱਕ ਦੂਸਰੀ ਚੀਜ਼ ਵਿੱਚ ਸੰਬੰਧ ਨੂੰ ਸ਼ੋਅ ਕਰਦੇ ਨੇ? ਕੀ ਹੋ ਜਾਏਗਾ ਆਪਣਾ ਆਨਸਰ? ਸੀ, ਜਿਵੇਂ ਦਾ, ਦੀ, ਨੇ, ਨੂੰ, ਨਾਲ, ਮਤਲਬ ਇਹ ਸਾਰੇ ਸੰਬੰਧ ਸੰਬੰਧਕ ਨੇ। ਠੀਕ ਹੈ ਜੀ।
ਉਸ ਤੋਂ ਬਾਅਦ ਬਣਤਰ ਪੱਖੋਂ ਸੰਬੰਧਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਜੋ ਸੰਬੰਧਕ ਨੇ ਬਣਤਰ ਦੇ ਆਧਾਰ 'ਤੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਆਨਸਰ ਹੋ ਜਾਏਗਾ ਬੀ, ਇਹ ਤਿੰਨ ਪ੍ਰਕਾਰ ਦੇ ਹੁੰਦੇ ਨੇ। ਕਿਹੜੇ ਕਿਹੜੇ? ਇਹ ਵੀ ਤੁਸੀਂ ਯਾਦ ਰੱਖਣੇ ਨੇ। ਮੂਲ ਸੰਬੰਧਕ, ਸੰਬੰਧਕ ਸੂਚਕ ਪਿਛੇਤਰ ਹੋ ਸਕਦੇ ਨੇ ਜਾਂ ਸੰਧੀ ਸੰਬੰਧਕ ਔਰ ਸੰਯੁਕਤ ਸੰਬੰਧਕ, ਇਹ ਵੀ ਤੁਸੀਂ ਯਾਦ ਰੱਖਣਾ। ਫਿਰ ਕਹਿੰਦੇ ਨੇ ਰੂਪ ਦੇ ਆਕਾਰ ਤੇ ਸੰਬੰਧਕ ਕਿੰਨੇ ਪ੍ਰਕਾਰ ਦੇ ਨੇ? ਹੁਣ ਰੂਪ ਦੇ ਆਕਾਰ ਤੇ ਕਿੰਨੀ ਪ੍ਰਕਾਰ ਦੇ ਨੇ? ਆਨਸਰ ਹੋ ਜਾਏਗਾ ਇਹ ਦੋ ਪ੍ਰਕਾਰ ਦੇ। ਕਿਹੜੇ ਨੇ ਰੂਪ ਦੇ ਆਕਾਰ ਤੇ? ਵਿਕਾਰੀ ਔਰ ਅਵਿਕਾਰੀ ਸੰਬੰਧਕ, ਇਹ ਵੀ ਤੁਸੀਂ ਯਾਦ ਰੱਖਣਾ। ਉਸ ਤੋਂ ਬਾਅਦ ਜਿਹੜਾ ਸ਼ਬਦ ਦੋ ਸ਼ਬਦਾਂ ਜਾਂ ਵਾਕੰਸ਼ਾਂ ਵਾਕਾਂ ਨੂੰ ਜੋੜੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹ ਸ਼ਬਦ ਜੋ ਵਾਕਾਂ ਨੂੰ ਆਪਸ ਵਿੱਚ ਜੋੜੇ, ਜੋ ਜੋੜਦਾ ਉਹਨੂੰ ਕੀ ਕਹਿੰਦੇ ਆ? ਆਨਸਰ ਹੋ ਜਾਏਗਾ ਯੋਜਕ। ਜਿਵੇਂ ਮੋਹਨ ਅਤੇ ਸੋਹਨ ਗੈਰ ਹਾਜ਼ਰ ਹਨ, ਇਹਦੇ ਵਿੱਚ ਯੋਜਕ ਕੀ ਹੋ ਜਾਏਗਾ? ਅਤੇ। ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਉਸ ਤੋਂ ਬਾਅਦ ਯੋਜਕ ਚੁਣੋ, ਇਹਨਾਂ ਵਿੱਚੋਂ ਸਾਰਿਆਂ ਵਿੱਚੋਂ ਯੋਜਕ ਚੁਣਨਾ ਆਪਾਂ। ਆਨਸਰ ਕੀ ਹੋ ਜਾਏਗਾ? ਏ, ਤੇ, ਅਤੇ, ਪਰ, ਕਿਉਂਕਿ, ਜਿਹੜਾ, ਇਹ ਸਾਰੇ ਕੀ ਨੇ? ਯੋਜਕ। ਆਪਣਾ ਆਨਸਰ ਹੋ ਜਾਏਗਾ ਏ। ਨੈਕਸਟ ਕੁਐਸਚਨ ਕਰਦੇ ਹਾਂ। ਸਾਰੇ ਕੁਐਸਚਨ ਕੀ ਨੇ? ਇੰਪੋਰਟੈਂਟ ਨੇ। ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਯੋਜਕ ਕਿੰਨੀ ਪ੍ਰਕਾਰ ਦੇ ਨੇ? ਆਨਸਰ ਹੋ ਜਾਏਗਾ ਸੀ, ਦੋ ਪ੍ਰਕਾਰ ਦੇ। ਕਿਹੜੇ ਨੇ ਯੋਜਕ? ਸਮਾਨ ਯੋਜਕ ਔਰ ਅਧੀਨ ਯੋਜਕ। ਇਹ ਵੀ ਗੱਲਾਂ ਤੁਸੀਂ ਯਾਦ ਰੱਖਣੀਆਂ ਨੇ। ਉਸ ਤੋਂ ਬਾਅਦ ਜਿਹੜੇ ਸ਼ਬਦ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਵਾਲੇ ਵਾਕਾਂ ਨੂੰ ਆਪਸ ਵਿੱਚ ਜੋੜੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸਮਾਨ ਜਾਂ ਬਰਾਬਰ ਦੇ ਸ਼ਬਦਾਂ ਨੂੰ ਆਪਸ ਵਿੱਚ ਜੋੜੇ ਉਹਨਾਂ ਨੂੰ ਕੀ ਕਹਾਂਗੇ? ਆਨਸਰ ਹੋ ਜਾਏਗਾ ਏ, ਸਮਾਨ ਯੋਜਕ। ਉਸ ਤੋਂ ਬਾਅਦ ਕਹਿੰਦੇ ਨੇ ਜਿਹੜੇ ਸ਼ਬਦ ਮਿਸ਼ਰਿਤ ਵਾਕ ਵਿੱਚ ਪ੍ਰਧਾਨ ਉਪਵਾਕ ਦੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜੇ ਉਹਨਾਂ ਨੂੰ ਕੀ ਕਹਾਂਗੇ? ਕੀ ਕਹਾਂਗੇ? ਅਧੀਨ ਯੋਜਕ। ਨੈਕਸਟ ਕੁਐਸਚਨ, ਜਿਹੜੇ ਸ਼ਬਦਾਂ ਤੋਂ ਕਿਰਿਆ ਬਣਦੀਆਂ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹ ਸ਼ਬਦ ਜਿਹਨਾਂ ਤੋਂ ਕਿਰਿਆਵਾਂ ਬਣਦੀਆਂ ਨੇ ਜਾਂ ਉਹਨਾਂ ਨੂੰ ਕੀ ਕਹਾਂਗੇ? ਆਨਸਰ ਹੋ ਜਾਏਗਾ ਬੀ, ਮੂਲ ਸ਼ਬਦ ਜਾਂ ਧਾਤ। ਠੀਕ ਹੈ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਫਿਰ ਕਹਿੰਦੇ ਨੇ ਜਿਸ ਵਾਕ ਵਿੱਚ ਕਿਰਿਆ ਦਾ ਕਰਮ ਨਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਬੀ, ਅਕਰਮਕ ਕਿਰਿਆ। ਜਿਹਦੇ ਵਿੱਚ ਕਰਮ ਨਾ ਹੋਵੇ ਉਹਨੂੰ ਕੀ ਕਹਾਂਗੇ? ਅਕਰਮਕ ਕਿਰਿਆ। ਜਿਸ ਵਾਕ ਵਿੱਚ ਕਿਰਿਆ ਦਾ ਕਰਮ ਹੋਵੇ ਉਸ ਨੂੰ ਕੀ ਕਹਾਂਗੇ? ਜਿਹਦੇ ਵਿੱਚ ਕਰਮ ਹੋਵੇ ਉਸ ਨੂੰ ਸਕਰਮਕ ਕਿਰਿਆ। ਆਨਸਰ ਹੋ ਜਾਏਗਾ ਏ।
ਜਿਸ ਵਾਕ ਵਿੱਚ ਕਰਮ ਨਾ ਹੋਵੇ ਉਹਨੂੰ ਅਕਰਮਕ ਕਿਰਿਆ ਔਰ ਜਿਸ ਵਿੱਚ ਕਰਮ ਹੋਵੇ ਉਸ ਨੂੰ ਸਕਰਮਕ ਕਿਰਿਆ। ਫਿਰ ਕੀ ਕਹਿੰਦੇ ਨੇ? ਅਕਰਮਕ ਕਿਰਿਆ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਦੋ, ਤਿੰਨ, ਚਾਰ ਜਾਂ ਪੰਜ। ਆਨਸਰ ਹੋ ਜਾਏਗਾ ਆਪਣਾ ਇਹ ਦੋ ਤਰ੍ਹਾਂ ਦੀ। ਕਿਹੜੀ ਕਿਹੜੀ? ਪੂਰਨ ਅਕਰਮਕ ਕਿਰਿਆ ਔਰ ਅਪੂਰਨ ਅਕਰਮਕ ਕਿਰਿਆ। ਤੇ ਨਾਲ ਨਾਲ ਜੋ ਚੀਜ਼ਾਂ ਦੱਸੀਆਂ ਜਾ ਰਹੀਆਂ ਨੇ, ਇਹ ਵੀ ਤੁਸੀਂ ਯਾਦ ਰੱਖਣਾ, ਇੰਪੋਰਟੈਂਟ ਨੇ। ਉਸ ਤੋਂ ਬਾਅਦ ਕਹਿੰਦੇ ਨੇ, ਜਿਹੜੀ ਕਿਰਿਆ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਪੂਰਾ ਸਾਰਥਕ ਵਾਕ ਬਣਾ ਦੇਵੇ, ਉਸ ਨੂੰ ਕੀ ਕਹਿੰਦੇ ਨੇ? ਉਸ ਨੂੰ ਕੀ ਕਹਾਂਗੇ? ਆਨਸਰ ਹੋ ਜਾਏਗਾ ਬੀ, ਪੂਰਨ ਅਕਰਮਕ ਕਿਰਿਆ। ਫਿਰ ਕਹਿੰਦੇ ਨੇ, ਜਿਹੜੀ ਕਿਰਿਆ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਪੂਰੀ ਤੇ ਸਾਰਥਕ ਵਾਕ ਨਹੀਂ ਬਣਾ ਸਕਦਾ, ਉਸ ਨੂੰ ਕੀ ਕਿਹਾ ਜਾਂਦਾ ਹੈ? ਫਿਰ ਦੁਬਾਰਾ ਤੋਂ ਕੁਐਸਚਨ ਪੜ੍ਹ ਲੈਂਦੇ। ਜਿਹੜੀ ਕਿਰਿਆ ਅਕਰਮਕ ਕਿਰਿਆ ਕਰਤਾ ਨਾਲ ਮਿਲ ਕੇ ਪੂਰੀ ਤੇ ਸਾਰਥਕ ਵਾਕ ਨਹੀਂ ਬਣਾ ਸਕਦੀ, ਉਸ ਨੂੰ ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਬੀ, ਅਪੂਰਨ ਅਕਰਮਕ ਕਿਰਿਆ। ਨੈਕਸਟ ਕੁਐਸਚਨ, ਜਿਸ ਕਿਰਿਆ ਤੋਂ ਕਿਰਿਆ ਦੇ ਕੰਮ ਦੇ ਸਥਾਨ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਹਾਂਗੇ, ਆਨਸਰ ਹੋ ਜਾਏਗਾ ਏ, ਕਾਲਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਕੁਐਸਚਨ, ਜਿਹੜੀ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦੇ ਸਥਾਨ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਬੀ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸਥਾਨਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਇੱਥੋਂ ਆਪਾਂ ਇੱਕ ਐਗਜ਼ਾਮਪਲ ਕਰ ਲਾਂਗੇ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੀ। ਕੀ ਐਗਜ਼ਾਮਪਲ ਹੋ ਜਾਏਗੀ? ਸੀ, ਅੰਦਰ ਔਰ ਬਾਹਰ। ਇਹ ਹੋ ਜਾਏਗੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੀ ਐਗਜ਼ਾਮਪਲ। ਫਿਰ ਕਿਹਾ ਗਿਆ, ਜਿਹੜੀ ਕਿਰਿਆ ਵਿਸ਼ੇਸ਼ਣ ਤੋਂ ਕੰਮ ਹੋਣ ਦੀ ਮਿਕਦਾਰ ਜਾਂ ਮਿਣਤੀ ਦਾ ਪਤਾ ਲੱਗੇ, ਉਸ ਨੂੰ ਕੀ ਕਹਾਂਗੇ? ਉਸ ਨੂੰ ਕਹਾਂਗੇ ਮਿਣਤੀ ਪਰਿਮਾਣ ਕਿਰਿਆਵਾਚਕ ਵਿਸ਼ੇਸ਼ਣ। ਫਿਰ ਕਹਿੰਦੇ ਨੇ, ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਚੁਣੋ। ਇਹਨਾਂ ਵਿੱਚ ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ ਕਿਹੜੇ ਹੋ ਜਾਣਗੇ? ਬੀ, ਘੱਟ, ਥੋੜਾ, ਰਤਾ ਕੁ। ਫਿਰ ਕਹਿੰਦੇ ਨੇ, ਜਿਸ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦੇ ਕਾਰਨਾਂ ਦਾ ਪਤਾ ਲੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਆਨਸਰ ਹੋ ਜਾਏਗਾ ਏ, ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਕੁਐਸਚਨ, ਜਿਸ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਹੋਣ ਦੇ ਢੰਗ ਬਾਰੇ ਪਤਾ ਲੱਗੇ, ਉਸ ਨੂੰ ਕੀ ਕਹਾਂਗੇ? ਉਸ ਨੂੰ ਕਹਾਂਗੇ ਸੀ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਇਹਨਾਂ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕੀ ਹੋ ਜਾਏਗੀ? ਡੀ, ਹੌਲੀ, ਛੇਤੀ, ਇੰਜ, ਉਸ ਤਰ੍ਹਾਂ। ਇਹ ਸੀਗੇ ਅੱਜ ਦੇ ਇੰਪੋਰਟੈਂਟ ਕੁਐਸਚਨ। ਵੀਡੀਓ ਅੱਛੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।